ਜੇਕਰ ਹੁਣ ਤੁਸੀਂ ਵਿਆਹਾਂ ਸ਼ਾਦੀਆਂ ਤੇ ਸੋਨਾ ਚਾਂਦੀ ਖਰੀਦਣਾ ਚਾਹੁੰਦੇ ਹੋ ਤਾਂ ਇਹ ਖਬਰ ਤੁਹਾਡੇ ਲਈ ਹੈ, ਕਿਉਂਕਿ ਹੁਣ ਤੁਹਾਨੂੰ ਦੱਸ ਦਈਏ ਕਿ ਹੁਣ ਸੋਨਾ ਸਸਤਾ ਹੋ ਗਿਆ ਤੇ ਚਾਂਦੀ ਮਹਿੰਗੀ ਹੋਈ ਮਾਰਕੀਟ ਦੇ ਵਿੱਚ ਨਜ਼ਰ ਆਈ ਹੈ। ਤੇ ਹੁਣ ਜੇਕਰ ਤੁਸੀਂ ਵਿਆਹਾਂ ਸ਼ਾਦੀਆਂ ਤੇ ਸੋਨਾ ਖਰੀਦਣਾ ਚਾਹੁੰਦੇ ਹੋ ਤੇ ਤੁਹਾਨੂੰ ਬਹੁਤ ਵੱਡਾ ਲਾਭ ਮਿਲੇਗਾ ਕਿ ਹੁਣ ਤੁਹਾਡੀਆਂ ਜੇਬਾਂ ਤੇ ਡਾਕਾ ਵੀ ਨਹੀਂ ਪਵੇਗਾ। ਤੇ ਹੁਣ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਲੈਂਦੇ ਹਾਂ ਕਿ ਆਖਰਕਾਰ ਹੁਣ ਕੀ ਕੁਝ ਬਦਲਾਵ ਹੋ ਗਏ ਨੇ, ਸੋਨਾ ਕਿੰਨਾ ਕੁ ਸਸਤਾ ਹੋਇਆ, ਚਾਂਦੀ ਦੇ ਰੇਟਾਂ ਦੇ ਵਿੱਚ ਕਿੰਨਾ ਕੁ ਵਾਧਾ ਹੋਇਆ, ਪੂਰੀ ਜਾਣਕਾਰੀ ਸਾਂਝੀ ਕਰਾਂਗੇ। ਵੀਡੀਓ ਨੂੰ ਜ਼ਰਾ ਧਿਆਨ ਨਾਲ ਸੁਣਿਓ। ਦਰਅਸਲ ਦੱਸ ਦਈਏ ਕਿ MCX ਤੇ ਸੋਨੇ ਦੀ ਕੀਮਤ 'ਚ ਮਾਮੂਲੀ ਗਿਰਾਵਟ ਦਰਜ ਕੀਤੀ ਗਈ ਹੈ ਤੇ ਹੁਣ ਸੋਨੇ ਦੀ ਕੀਮਤ ਜਿਹੜੀ ਆ ਹੁਣ 85,989 ਰੁਪਏ ਪ੍ਰਤੀ 10 ਗ੍ਰਾਮ ਤੇ ਕਾਰੋਬਾਰ ਕਰ ਰਹੀ ਸੀ, ਜਦਕਿ ਚਾਂਦੀ ਦੀ ਕੀਮਤ ਜਿਹੜੀ ਆ ਹੁਣ 96,720 ਰੁਪਏ ਪ੍ਰਤੀ ਕਿਲੋ ਦੇ ਹਿਸਾਬ ਦੇ ਨਾਲ ਚੱਲ ਰਹੀ ਹੈ। ਤੇ ਦੱਸ ਦਈਏ ਕਿ ਹੁਣ ਦਿੱਲੀ ਦੇ ਵਿੱਚ ਜਿਹੜੀ ਸੋਨੇ ਦੀ ਕੀਮਤ ਹੈ ਉਹ 10 ਗ੍ਰਾਮ 22 ਕੈਰਟ ਸੋਨੇ ਦੀ ਕੀਮਤ ਜਿਹੜੀ ਆ 80,250 ਰੁਪਏ ਤੇ 10 ਗ੍ਰਾਮ ਤੇ 24 ਕੈਰਟ ਸੋਨੇ ਦੀ ਕੀਮਤ ਜਿਹੜੀ ਆ 87,530 ਰੁਪਏ ਹੋ ਗਈ ਹੈ। ਤੇ ਮੁੰਬਈ ਦੇ ਵਿੱਚ 22 ਕੈਰਟ ਸੋਨੇ ਦੀ ਕੀਮਤ 80,100 ਰੁਪਏ ਤੇ 10 ਗ੍ਰਾਮ ਤੇ 24 ਕੈਰਟ ਸੋਨੇ ਦੀ ਕੀਮਤ 87,380 ਰੁਪਏ ਹੋ ਚੁੱਕੀ ਹੈ। ਦੱਸ ਦਈਏ ਕਿ ਕਲਕੱਤਾ, ਚੇਨਈ ਤੇ ਹੋਰਾਂ ਥਾਵਾਂ ਦੇ ਉੱਤੇ ਵੀ ਸੋਨੇ ਦੀਆਂ ਕੀਮਤਾਂ ਦੇ ਵਿੱਚ ਭਾਰੀ ਬਦਲਾਵ ਦੇਖਣ ਨੂੰ ਮਿਲਿਆ ਹੈ, ਯਾਨੀ ਕਿ ਹੁਣ ਗਿਰਾਵਟ ਹੋਈ ਹੈ। ਤੇ ਕੋਲਕਾਤਾ ਦੇ ਵਿੱਚ 22 ਕੈਰਟ ਸੋਨੇ ਦੀ ਕੀਮਤ 80,100 ਰੁਪਏ ਅਤੇ 24 ਕੈਰਟ 10 ਗ੍ਰਾਮ ਸੋਨੇ ਦੀ ਕੀਮਤ ਜਿਹੜੀ ਆ ਉਹ ਹੁਣ 87,380 ਰੁਪਏ ਤੇ ਹੋਈ ਹੈ। ਦੱਸ ਦਈਏ ਕਿ ਟਰੰਪ ਦੇ ਅਮਰੀਕਾ ਦੇ ਰਾਸ਼ਟਰਪਤੀ ਬਣਨ ਨਾਲ ਭੂ ਰਾਜਨੀਤਿਕ ਤਣਾਅ ਵੱਧ ਗਿਆ ਹੈ। ਡਾਲਰ ਦੇ ਮੁਕਾਬਲੇ ਰੁਪਏ ਦੇ ਕਮਜ਼ੋਰ ਹੋਣ ਕਾਰਨ ਸੋਨਾ ਮਹਿੰਗਾ ਹੋ ਗਿਆ। ਵੱਧਦੀ ਮਹਿੰਗਾਈ ਕਰਕੇ ਸੋਨੇ ਦੀ ਕੀਮਤ ਨੂੰ ਵੀ ਸਮਰਥਨ ਮਿਲ ਰਿਹਾ ਹੈ ਤੇ ਸਟਾਕ ਮਾਰਕੀਟ ਦੇ ਵਿੱਚ ਵੀ ਜਿਹੜਾ ਉਤਾਰ ਚੜਾਵ ਕਰਕੇ ਲੋਕ ਜਿਹੜੇ ਨੇ ਸੋਨੇ ਦੇ ਵਿੱਚ ਨਿਵੇਸ਼ ਵਧਾ ਰਹੇ ਨੇ, ਕਿਉਂਕਿ ਹੁਣ ਸੋਨਾ ਇੰਨਾ ਕੁ ਜ਼ਿਆਦਾ ਮਹਿੰਗਾ ਵੀ ਹੋਇਆ ਔਰ ਉਸ ਤੋਂ ਬਾਅਦ ਥੋੜੀ ਜਿਹੀ ਗਿਰਾਵਟ ਜਿਹੜੀ ਆ ਸੋਨੇ ਦੇ ਵਿੱਚ ਵੀ ਦੇਖਣ ਨੂੰ ਮਿਲ ਰਹੀ ਹੈ। ਪਰ ਜਿਸ ਤਰੀਕੇ ਦੇ ਨਾਲ ਸੋਨੇ ਚਾਂਦੀ ਦੀਆਂ ਕੀਮਤਾਂ ਦੇ ਵਿੱਚ ਵੱਡੇ ਪੱਧਰ ਦਾ ਬਦਲਾਵ ਹੋ ਰਿਹਾ ਹੈ, ਇਸ ਦੇ ਕਰਕੇ ਲੋਕਾਂ ਨੇ ਹੁਣ ਸੋਨੇ ਦੇ ਵਿੱਚ ਵੀ ਨਿਵੇਸ਼ ਕਰਨਾ ਸ਼ੁਰੂ ਕਰ ਦਿੱਤਾ ਹੈ, ਜਿਸ ਦੇ ਨਾਲ ਵੱਡਾ ਫਾਇਦਾ ਜਿਹੜਾ ਵਾ ਲੋਕਾਂ ਨੂੰ ਹੋ ਰਿਹਾ ਹੈ। ਤੇ ਦੱਸ ਦਈਏ ਕਿ ਹੁਣ ਜਿਸ ਤਰੀਕੇ ਦੇ ਨਾਲ ਸੋਨੇ ਚਾਂਦੀ ਦੇ ਰੇਟਾਂ ਦੇ ਵਿੱਚ ਵੱਡੇ ਪੱਧਰ ਦੇ ਉਤਾਰ ਚੜਾਵ ਦੇਖੇ ਜਾ ਰਹੇ ਨੇ, ਤਾਂ ਕਈ ਵਾਰ ਲੋਕਾਂ ਨੂੰ ਰਾਹਤ ਮਿਲ ਰਹੀ ਹੈ ਤੇ ਕਈ ਵਾਰ ਲੋਕਾਂ ਦੀਆਂ ਜੇਬਾਂ ਤੇ ਭਾਰੀ ਡਾਕੇ ਪੈਂਦੇ ਹੋਏ ਵੀ ਨਜ਼ਰ ਆਏ ਨੇ। ਤੇ ਦੱਸ ਦਈਏ ਕਿ ਹੁਣ ਜਾਣਕਾਰੀ ਇਸ ਬਾਬਤ ਹੈ ਕਿ ਸੋਨੇ ਦੀ ਕੀਮਤ ਦੇ ਵਿੱਚ ਜਿਹੜੀ ਆ ਹਲਕੀ ਗਿਰਾਵਟ ਆਈ ਹੈ, ਯਾਨੀ ਕਿ ਸੋਨਾ ਸਸਤਾ ਹੋਇਆ ਤੇ ਚਾਂਦੀ ਮਹਿੰਗੀ ਹੋਈ ਜਿਹੜੀ ਦਿਖਾਈ ਦਿੱਤੀ ਹੈ। ਤੇ ਜਾਣਕਾਰੀ ਅਸੀਂ ਤੁਹਾਡੇ ਨਾਲ ਸਾਂਝੀ ਕੀਤੀ ਹੈ ਕਿ ਕੁਝ ਸੋਨੇ ਚਾਂਦੀ ਦੇ ਰੇਟ ਜਿਹੜੇ ਨੇ ਉਹ ਸਾਹਮਣੇ ਆਏ ਨੇ। ਇਹ ਜਾਣਕਾਰੀ ਲੋਕਾਂ ਤੱਕ ਪਹੁੰਚਾਉਣੀ ਵੀ ਜ਼ਰੂਰੀ ਬਣਦੀ ਹੈ ਤਾਂ ਕਿ ਜਿਹੜੇ ਵਿਆਹਾਂ ਸ਼ਾਦੀਆਂ ਦੇ ਵਿੱਚ ਸੋਨਾ ਖਰੀਦਣਾ ਚਾਹੁੰਦੇ ਨੇ ਜਾਂ ਫਿਰ ਜਿਹੜੇ ਨਿਵੇਸ਼ ਕਰਨਾ ਚਾਹੁੰਦੇ ਨੇ ਉਹਨਾਂ ਤੱਕ ਇਹ ਜਾਣਕਾਰੀ ਪਹੁੰਚ ਸਕੇ।